ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਕੋਟ ਕਰੋੜ ਖੁਰਦ ਪਿੰਡ ਦੇ ਵਿੱਚ, ਤੇ ਬਾਈ ਅਮਰ ਦੇ ਘਰੇ ਇਸ ਟਾਈਮ ਮੌਜੂਦ ਆ। ਇੱਕ ਪਲੂਣ ਵੱਛੀ, ਪਹਿਲਾ ਸੂਆ, ਤਾਜੀ ਸੂਈ ਸਵਾਈ ਮਿੱਤਰੋ ਵਿਕਾਊ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਣੇ, ਤੋਰ ਫਿਰ ਕੇ ਤੁਹਾਨੂੰ ਵਿਖਾ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਰਾਬਤਾ ਕਾਇਮ ਕਰਦੇ ਆ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਬਈ।
ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਨਾਮ ਮੇਰਾ ਅਰਸ਼ ਆ ਬਾਈ।
ਤੇ ਬਾਪੂ ਦਾ ਨਾਮ ਅਮਰ ਹਨਾ?
ਹਾਂ।
ਅਮਰ ਕੋਟ ਕਰੋੜ ਵਾਲਾ ਹਨਾ।
ਹਾਂਜੀ।
ਤੇ ਅਰਸ਼ ਬਾਈ, ਵੈੜ ਜਿਹੜੀ ਵੇਚਣੀ ਆਪਾਂ, ਇਹ ਪਲੂਣੀ ਆ ਬਾਈ?
ਹਾਂ, ਪਹਿਲਾ ਸੂਆ ਬਾਈ, ਦੋ ਦੰਦ ਆ ਮੂੰਹ ਤੋਂ।
ਅੱਛਾ, ਮੂੰਹ ਵੀ ਦੋ ਦੰਦੀ ਆ ਹੈ।
ਹਾਂ, ਦੰਦ ਪੱਟ ਵੀ ਦੇਵਾਂਗਾ।
ਠੀਕ ਹੈ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਇਹਨੂੰ ਹਫ਼ਤਾ ਹੋ ਗਿਆ ਬਾਈ ਸੂਈ ਨੂੰ।
ਹਫਤਾ ਹੋ ਗਿਆ ਸੂਈ ਨੂੰ। ਕਿੰਨੇ ਦੁੱਧ ਤੇ ਚੱਲਦੀ ਆ ਹਫਤੇ ਦੀ ਸੂਈ ਵੀਰੇ?
ਦੁੱਧ ਬਾਈ ਬਾਰਾਂ ਤੇਰਾਂ ਕਿਲੋ ਇਸ ਟਾਈਮ ਤਿਆਰ ਆ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂ ਆਰਾਮ ਨਾਲ।
ਦੇ ਦੂਗੀ ਟੌਰਾ ਨਾਲ ਬੱਚੀ, ਥੱਲੋਂ ਥੱਲੋਂ ਬਹੁਤ ਖਰੀ ਆ ਹਨਾ।
ਹਾਂ, ਸੀਲ ਠੰਡੀ ਫੁੱਲ ਆ ਬਾਈ।
ਅੱਛਾ, ਸੀਲ ਠੰਡੀ ਆ ਚੋਣ ਚਾਣ ਨੂੰ ਵੱਡੇ ਬਾਈ? ਠੀਕ ਆ ਬਾਈ, ਠੀਕ ਆ ਵੀਰੇ। ਚੋਣ ਚਾਣ ਕਿਵੇਂ ਲੱਗਾ ਬਾਈ?
ਇੱਕ ਨੰਬਰ ਆ ਬਾਈ, ਪੋਲੀ ਆ, ਬਾਕੀ ਠੰਡੀ ਸੀਲ ਵੀ ਫੁੱਲ ਆ।
ਨਵਾਂ ਹਾਣਾ, ਬਾਕੀ ਦੋ ਸੂਏ ਗਵਾਉਣ ਵਾਲੀ ਵੀ ਨਹੀਂ ਹਨਾ।
ਹਾਂ
ਹੂੰ, ਮਤਲਬ ਵਧੀ ਜਾਣਾ ਇਹਨੇ ਬਾਈ ਸੂਏ ਸੂਏ, ਜਿਵੇਂ ਵਧੀ ਗਏ, ਦੂਜੇ ਸੂਏ ਨੂੰ ਕੁਝ ਹੋਰ ਬਣ।
ਹਾਂ ਹਾਂ ਇਹ ਤਾਂ ਬਾਈ ਦੋਂਦੀ ਆ ਬੱਚੀ, ਤੁਹਾਨੂੰ ਪਤਾ ਸਵਾ ਦੋਵਾਂ ਸਾਲਾਂ ਦੀ ਆ।
ਹੂੰ, ਹਜੇ ਤਾਂ ਬੱਚਾ ਹੀ ਆ, ਨਿਆਣਾ ਪੁਣਾ ਹੀ ਆ ਕਰਮ ਵਾਲੀ ਤੇ।
ਹਾਂ,
ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹਦਾ ਮੁੱਲ ਪਚਵੰਜਾ ਹਜ਼ਾਰ ਬਾਈ,
ਪਚਵੰਜਾ ਹਜ਼ਾਰ ਰੁਪਏ ਮੁੱਲ, ਮਾਨਤਾਨ ਹੋ ਜਾਊਗਾ ਵੱਡੇ ਬਾਈ?
ਮਾਣ ਤਾਨ ਕਰ ਦਾਂਗੇ।
ਠੀਕ ਆ। ਅੱਛਾ, ਮਗਰ ਇਹਦੇ ਬੱਚਾ ਆ ਗਿਆ ਬਾਈ?
ਮਗਰ ਬੱਚਾ,
ਠੀਕ ਆ ਬਾਈ, ਠੀਕ ਆ ਵੀਰੇ। ਮੂੰਹੋਂ ਦੋ ਦੰਦ ਆ।
ਦੋ ਦੰਦ ਦਾ ਪੱਟ ਦਿੰਨੇ ਬਾਈ।
ਹਾਂ, ਮਾੜਾ ਜਿਹਾ ਪੱਟ ਦੀ ਕਨਫਰਮ ਕਰ ਹੀ ਦਈਏ ਵੀਰੇ। ਹਾਂ ਹਾਂ, ਬਸ ਠੀਕ ਆ, ਓਕੇ ਓਕੇ, ਠੀਕ ਆ ਵੀਰੇ। ਤੋਰੀ ਵੀਰੇ, ਕੱਢੀ ਬਾਹਰੋਂ ਮਾੜਾ ਜਿਹਾ, ਖੋਲੀ ਭਰਾ। ਲੈ ਵੀ ਮਿੱਤਰੋ, ਤੁਹਾਨੂੰ ਤੋਰ ਕੇ ਵੀ ਹੁਣ ਮੈਂ ਵਿਖਾ ਦਿੰਦਾ ਕਿ ਇਹਨਾਂ ਦੀ ਬੱਚੀ ਬਣਦੀ ਤਣਦੀ ਆ। ਮੂੰਹ ਮਾ ਬਹੁਤ ਸੋਹਣਾ, ਕ੍ਰੋਸ 'ਚ ਪੈਂਦੀ ਆ ਥੋੜੀ ਜਿਹੀ। ਹੂੰ, ਲੈ ਜੀ ਵੀਰੇ, ਗੱਲ ਕਰਮ ਵਾਲੀਏ। ਹੂੰ, ਆ ਵੇਖੋ ਬਾਈ, ਆਰਡਰ ਆਰਡਰ ਦੀ ਕੁਆਲਿਟੀ ਵੀ ਤੁਹਾਨੂੰ ਪਸੰਦ ਆਊਗੀ ਯਾਰ, ਕੋਈ ਕਹਿਣ ਵਾਲੀ ਗੱਲ। ਲੈ ਜਾ ਵੀਰੇ ਲੰਮੀ ਮਾੜੀ। ਹੂੰ, ਲਿਆ ਮੋੜ ਲਿਆ ਬਾਈ। ਸੋਹਣਾ ਕੱਦ, ਸੋਹਣੇ ਬਾਡੀ ਬਣਤਰ ਦੇ ਵਿੱਚ ਆ। ਜਿੰਨੀ ਹੈਗੀ ਆ ਯਾਰ ਬਈ ਦੋ ਸੌ ਚੋ ਕੇ ਟਿਕਾ ਕੇ ਰੱਖਣ ਵਾਲੀ ਚੀਜ਼ ਆ, ਕਿਉਂਕਿ ਬਾਈ ਇਹੋ ਜਿਹੀ ਵੱਛੀ ਜੇ ਟਿਕੀ ਰਵੇ ਤਾਂ ਪੰਜ ਪੰਜ ਸੱਤ ਸੱਤ ਸੌ ਚ ਹੋ ਜਾਂਦੀ, ਕਿਉਂਕਿ ਮਧਰੀ ਡੋਲ ਦੇ ਵਿੱਚ ਖੁੱਲੇ ਅੰਗਾ ਪੈਰਾਂ ਦੀ ਵੈੜ ਆ। ਲੇਵੇ ਲੂਵੇ ਲੋ ਖਰੀ ਆ, ਥਣ ਲੇਵਾ ਚੰਗਾ ਲੱਗਾ ਹੋਇਆ। ਬਣਦੇ ਵੀਰੇ ਪਚਵੰਜਾ ਹਜ਼ਾਰ ਰੁਪਈਆ ਅੱਜ ਦੀ ਕੀਮਤ ਆ। ਤੇ ਮਿੱਤਰੋ, ਇਹੋ ਜਿਹੀ ਵੱਛੀ ਆਪਾਂ ਪੰਤਾਲੀ ਹਜ਼ਾਰ ਦੀ ਤੋਕੜ ਗੱਭਣ ਕਰਕੇ ਵੀ ਵੇਚਣ ਦੇ ਹੱਕਦਾਰ ਹੁੰਦੇ ਆ। ਮੇਰੇ ਪਿੱਛੇ ਪਿੱਛੋਂ ਇਹਨੂੰ ਕਰਦੀ ਅਰਸ਼ ਬਈ ਮਾੜੀ ਜੀ ਦਾ ਲੇਵਾ ਦਿਖਾ ਦਈਏ। ਹੂੰ ਹੂੰ ਹੋਰ ਕਰਦੇ ਆ, ਕਰਦੇ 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 ਇਹਨੂੰ ਮਾੜੀ ਜਿਹੀ ਧੱਕਾ ਲਾ ਦੇ ਮਾੜਾ ਜਿਹਾ।
ਹਾਂ ਬਸ ਠੀਕ ਹੈ ਬਾਈ, ਓਕੇ। ਲੈ ਮਿੱਤਰੋ, ਥਣ ਥਣ ਵੀ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਹਰ ਪੱਖ ਓਕੇ ਆ ਜਾਣਾ। ਥਣ ਵੀ ਵੇਖ ਲਓ। ਲੈ ਬਈ, ਹੁਣ ਤੁਹਾਨੂੰ ਥਣ ਦਾ ਸਾਈਜ਼ ਜਿਹੜਾ ਨੇੜ ਤੋਂ ਪਤਾ ਲੱਗ ਜੂਗਾ। ਚਾਰੇ ਥਣ ਐਨ ਪੂਰੇ ਓਕੇ ਦੀ ਰਿਪੋਰਟ ਆ। ਦੁੱਧ ਬਾਰਾਂ ਤੇਰਾਂ ਕਿਲੋ ਤਿਆਰ ਆ, ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਟੋਰਨ ਨਾਲ ਦੇ ਜੂਗੀ ਬਾਈ। ਮਗਰ ਇਹਦੇ ਵੱਛਾ ਵਾ। ਰੇਟ ਪਚਵੰਜਾ ਹਜ਼ਾਰ ਆ। ਮੂੰਹੋਂ ਦੋ ਦੰਦ ਆ, ਪਹਿਲਾ ਸੂਆ ਵਾ। ਸੂਈ ਕਿੰਨੇ ਦਿਨਾਂ ਦੀ ਸੀ ਅਰਸ਼?
ਹਫਤਾ ਹੋ ਗਿਆ ਬਾਈ ਸੂਈ।
ਹਫਤਾ ਹੋ ਗਿਆ ਇਹਨੂੰ ਸੂਈ ਨੂੰ। ਨੰਬਰ ਕਿੰਨਾ ਅਰਸ਼ ਬਾਈ?
ਨੰਬਰ ਬਾਈ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ।
ਇੱਕ ਵਾਰੀ ਹੋਰ ਬੋਲ ਦੀਂ ਵੀਰੇ।
ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ। ਤੇ ਇੱਕ ਬਾਈ ਕੋਲੇ ਬੱਕਰਾ ਵੀ ਆ, ਲਿਆਈ ਮਾੜਾ ਜਿਹਾ ਕੱਢ ਕੇ ਬਾਹਰ ਨੂੰ। ਆ ਬਾ ਬੀਟਲ ਹੈ ਨਾ। ਕਿੰਨੇ ਚਿਰ ਦਾ ਬਾਈ ਇਹ?
ਇਹ ਪੰਜਾਂ ਕੁ ਮਹੀਨਿਆਂ ਦਾ ਬਾਈ।
ਪੰਜਾਂ ਮਹੀਨਿਆਂ ਦਾ ਹੈ।
ਹਾਂ।
ਠੀਕ ਹੈ ਵੀਰੇ, ਕਿੰਨੇ ਦਾ ਦੇ ਦਿਆਂਗੇ ਬਾਈ ਇਹ ਆਪਾਂ?
ਇਹ ਅੱਠ ਹਜ਼ਾਰ ਦਾ ਦੇ ਦਾਂਗੇ ਬਾਈ।
ਅੱਠ ਹਜ਼ਾਰ ਦਾ, ਠੀਕ ਹੈ ਬਾਈ। ਲੈ ਵੀ ਮਿੱਤਰੋ, ਪੰਜਾਂ ਮਹੀਨਿਆਂ ਦਾ ਬੀਟਲ ਬੱਕਰਾ ਜੇ ਕਿਸੇ ਨੂੰ ਚਾਹੀਦਾ, ਅੱਠ ਹਜ਼ਾਰ ਦਾ ਮਿਲ ਜੂਗਾ ਬਾਈ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ।